Audio Jungle. Audio Jungle.
Aam Aadmi party ਵੱਲੋਂ ਨਗਰ ਕੌਂਸਲ ਡੇਰਾ ਬਾਬਾ ਨਾਨਕ ਦੀਆਂ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਹੈ। ਆਪ ਆਗੂ ਰਾਜੇਸ਼ ਕੁਮਾਰ ਬਿੱਟਾ ਵੱਲੋਂ ਵਾਰਡ ਨੰਬਰ ਪੰਜ ਤੋਂ ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਸ਼ਿਖਾ ਗੁਪਤਾ ਨੂੰ ਵੋਟਾਂ ਪਾਉਣ ਦੀ ਅਪੀਲ ਕਰਦਿਆਂ ਕਿਹਾ ਕਿ ਡੇਰਾ ਬਾਬਾ ਨਾਨਕ ਦਾ ਵਿਕਾਸ ਸਿਰਫ ਅਤੇ ਸਿਰਫ ਆਮ ਆਦਮੀ ਪਾਰਟੀ ਹੀ ਕਰ ਸਕਦੀ ਹੈ। ਪੇਸ਼ ਹੈ ਸਾਡੇ ਪੱਤਰਕਾਰ ਕ੍ਰਿਸ਼ਨ ਗੋਪਾਲ ਦੀ ਵਿਸ਼ੇਸ਼ ਰਿਪੋਰਟ।
ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਜੀ। ਮੈਂ ਬਿੱਟਾ ਮਹਾਜਨ, ਵਾਰਡ ਨੰਬਰ ਪੰਜ ਤੋਂ। ਰਾਜੇਸ਼ ਕੁਮਾਰ ਗੁਪਤਾ ਮੇਰਾ ਨਾਮ ਹੈ। ਮੈਂ ਪ੍ਰੇਮ ਸਾਗਰ ਗੁਪਤਾ, ਸਾਬਕਾ ਪ੍ਰਧਾਨ ਨਗਰ ਕੌਂਸਲ ਦਾ ਲੜਕਾ ਹਾਂ। ਅੱਜ ਮੇਰੀ ਪਤਨੀ ਸ਼੍ਰੀ ਸ਼ਿਖਾ ਮਹਾਜਨ ਇਲੈਕਸ਼ਨ ਲੜ ਰਹੇ ਆ ਐਮਸੀ ਦਾ, ਡੇਰਾ ਬਾਬਾ ਨਾਨਕ ਵਾਰਡ ਨੰਬਰ ਪੰਜ ਤੋਂ। ਮੈਂ ਆਪਣੇ ਸਾਰੇ ਹਲਕੇ ਦੇ, ਵਾਰਡ ਦੇ ਵੋਟਰਾਂ ਵੋਟਰਾਂ ਦੇ ਸਪੋਰਟਰਾਂ ਨੂੰ ਅਪੀਲ ਕਰਦਾ ਹਾਂ ਕਿ ਸਾਰੇ ਜਾਣੇ ਝਾੜੂ ਦੇ ਨਿਸ਼ਾਨ ਤੇ ਇੱਕ ਨੰਬਰ ਤੇ ਜਿਹੜਾ ਆਏਗਾ, ਉਹਨੂੰ ਵੋਟਾਂ ਪਾਓ ਤੇ ਕਾਮਯਾਬ ਕਰੋ, ਕਿਉਂਕਿ ਲੰਮੇ ਸਮੇਂ ਤੋਂ ਮੈਂ ਅਤੇ ਮੇਰਾ ਪਰਿਵਾਰ ਅਸੀਂ ਸਾਰੇ ਸ਼ਹਿਰ ਦੀ ਸੇਵਾ ਕਰਦੇ ਰਹੇ ਹਾਂ। ਮੇਰੇ ਪਿਤਾ ਸ਼੍ਰੀ ਸ਼੍ਰੀ ਪ੍ਰੇਮ ਸਾਗਰ ਗੁਪਤਾ ਜੀ ਪੰਦਰਾਂ ਸਾਲ ਨਗਰ ਕੌਂਸਲ ਦੇ ਪ੍ਰਧਾਨ, ਪੈਂਤੀ ਸਾਲ ਐਮਸੀ ਰਹੇ ਨੇ ਅਤੇ ਨਗਰ ਦੀ, ਵਾਰਡ ਦੀ, ਸਾਰੇ ਸ਼ਹਿਰ ਦੀ ਸੇਵਾ ਕਰਦੇ ਰਹੇ ਨੇ। ਮੈਂ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਮੇਰੀ ਪਤਨੀ ਸ਼ਿਖਾ ਮਹਾਜਨ ਨੂੰ ਵੋਟਾਂ ਪਾਓ ਤੇ ਕਾਮਯਾਬ ਕਰੋ, ਤਾਂ ਕਿ ਮੈਂ ਅੱਗੇ ਵੀ ਲੋਕਾਂ ਦੀ, ਆਪਣੇ ਵਾਰਡ ਦੀ, ਆਪਣੇ ਸ਼ਹਿਰ ਦੀ ਸੇਵਾ ਕਰਦਾ ਰਵਾਂ। ਆਪਣੇ ਵਾਰਡ ਦੇ ਨਾਲ ਨਾਲ ਮੈਂ ਸਾਰੇ ਸ਼ਹਿਰ ਨੂੰ ਵੀ ਅਪੀਲ ਕਰਦਾ ਹਾਂ ਕਿ ਸਾਡੇ ਸ਼ਹਿਰ ਜਿਸ ਵੀ ਵਾਰਡ ਦੇ ਵਿੱਚ ਸਾਡਾ ਆਮ ਆਦਮੀ ਪਾਰਟੀ ਦਾ ਵਰਕਰ ਬਹੁਤਾ ਹੈ, ਉਹਨੂੰ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ, ਤਾਂ ਕਿ ਸਾਡੇ ਸ਼ਹਿਰ ਦੀ ਕਮੇਟੀ ਆਮ ਆਦਮੀ ਪਾਰਟੀ ਦੀ ਸਰਦਾਰ ਗੁਰਦੀਪ ਸਿੰਘ ਰੰਧਾਵਾ ਐਮਐਲਏ ਅਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਦੇ ਅਧੀਨ ਵਧੀਆ ਤਰੀਕੇ ਨਾਲ ਕੰਮ ਕਰੇ ਅਤੇ ਕਾਮਯਾਬ ਹੋਵੇ। ਮਿਹਰਬਾਨੀ ਜੀ।